ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਿਛਲੇ ਦਿਨੀ POSU-NAMA ਚੈਨਲ ਦੀ ਟੀਮ ਔਰ power of social unity the team ਬਕਾਇਦਾ ਤੌਰ ਤੇ ਪਠਾਨਕੋਟ ਤੋਂ ਜਦੋਂ ਭੋਗਪੁਰ ਪਹੁੰਚੀ ਔਰ ਭੋਗਪੁਰ ਤੋਂ ਕੈਪਟਨ ਗੁਰਮੇਲ ਸਿੰਘ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਜਲੰਧਰ ਤੋਂ ਪ੍ਰੈਜ਼ੀਡੈਂਟ ਨੇ, ਔਰ ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਉਸ ਜਗ੍ਹਾ ਵਿਜ਼ਿਟ ਕਰਵਾਇਆ ਜਿਸ ਜਗ੍ਹਾ ਵਾਲੀਬਾਲ ਦਾ ਟੂਰਨਾਮੈਂਟ ਜਿਹੜਾ ਉਹ ਚੱਲ ਰਿਹਾ ਸੀ। ਆਰਮੀ ਦੇ ਵੱਲੋਂ ਇਹ ਟੂਰਨਾਮੈਂਟ ਜੋ ਵਾਲੀਬਾਲ ਦਾ, ਉਸ ਦਾ ਮੁਕਾਬਲਾ ਕਰਵਾਇਆ ਗਿਆ। ਅਸੀਂ ਉੱਥੇ ਜਾ ਕੇ ਬਕਾਇਦਾ ਤੌਰ ਤੇ ਟੂਰਨਾਮੈਂਟ ਦਾ ਆਨੰਦ ਮਾਣਿਆ ਔਰ ਬਹੁਤ ਹੀ ਸਹਿਜ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਟੀਮਾਂ ਦਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ ਸੀ। ਔਰ ਆਦਮੀ ਔਰ ਆਰਮੀ ਦੇ ਵੱਲੋਂ ਜਿਹੜਾ ਇਹ ਕਦਮ ਚੱਕਿਆ ਗਿਆ, ਕੈਪਟਨ ਗੁਰਮੇਲ ਸਿੰਘ ਨੇ ਦੱਸਿਆ ਕਿ ਜਿਵੇਂ ਪੰਜਾਬ ਦੇ ਉੱਪਰ ਇੱਕ ਨਸ਼ਿਆਂ ਨੂੰ ਲੈ ਕੇ ਬਹੁਤ ਕਲੰਕ ਲੱਗਾ ਹੋਇਆ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਜ਼ਿਆਦਾ ਕਰਕੇ ਨਸ਼ਿਆਂ ਵੱਲ ਹੈ, ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਆਰਮੀ ਵੱਲੋਂ ਇਹ ਬਹੁਤ ਵੱਡਾ ਸਟੈਪ ਚੱਕਿਆ ਗਿਆ ਹੈ। ਔਰ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੈਪਟਨ ਗੁਰਮੇਲ ਸਿੰਘ ਜੀ, ਜਿਹੜੇ ਕਿ ਪੋਸੂ ਦੇ ਪ੍ਰਧਾਨ ਨੇ ਡਿਸਟ੍ਰਿਕਟ ਜਲੰਧਰ ਤੋਂ, ਉਹਨਾਂ ਦਾ ਇਸ ਟੂਰਨਾਮੈਂਟ ਦੇ ਵਿੱਚ ਵੀ ਕਾਫੀ ਯੋਗਦਾਨ ਰਿਹਾ, ਕਿਉਂਕਿ ਆਲਰੇਡੀ ਉਹ ਹਮੇਸ਼ਾ ਇਹਨਾਂ ਗਤੀਵਿਧੀਆਂ ਦੇ ਨਾਲ ਜੁੜੇ ਰਹਿੰਦੇ ਨੇ। ਉਹਨਾਂ ਨੇ ਆਲਰੇਡੀ ਜਿਹੜੀ ਆਰਮੀ ਦੇ ਨਾਮ ਤੇ ਇੱਕ ਵੈਲਫੇਅਰ ਸੁਸਾਇਟੀ ਵੀ ਬਣਾਈ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਅਗਲਾ ਸਟੈਪ ਵੀ ਉਹਨਾਂ ਨੇ ਚੱਕਿਆ ਹੋਇਆ ਹੈ। ਔਰ ਜਦੋਂ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ ਔਰ POSU-NAMA ਚੈਨਲ ਦੀ ਟੀਮ ਜਿਹੜੀ ਹੈ ਉਹ ਭੋਗਪੁਰ ਪਹੁੰਚੀ ਔਰ ਭੋਗਪੁਰ ਪਹੁੰਚਣ ਤੇ ਉਹਨਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਔਰ ਜਨਰਲ ਸਕੱਤਰ ਨਿਰਮਲ ਸਿੰਘ ਜੀ ਦਾ ਉਹਨਾਂ ਨੇ ਸਰੋਪਾ ਪਾ ਕੇ ਬਹੁਤ ਹੀ ਸਨਮਾਨ ਕੀਤਾ, ਬਹੁਤ ਸਤਿਕਾਰ ਤੇ ਪਿਆਰ ਦਿੱਤਾ ਹੈ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ ਉਸ ਦੇ ਬਾਰੇ ਕਾਫੀ ਡਿਟੇਲ ਦੇ ਵਿੱਚ ਉਹਨਾਂ ਨੇ ਗੱਲਬਾਤ ਵੀ ਕੀਤੀ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਚੱਕਿਆ ਇੱਕ ਬਹੁਤ ਅਹਿਮ ਕਦਮ ਜੋ ਬੱਚਿਆਂ ਦੇ ਭਵਿੱਖ ਲਈ ਹਮੇਸ਼ਾ ਬਹੁਤ ਕਾਰਗਰ ਸਿੱਧ ਹੋਵੇਗਾ, ਕਿਉਂਕਿ ਇਹਨਾਂ ਨੇ ਸਾਢੇ ਤਿੰਨ ਕਨਾਲਾਂ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਖਰੀਦੀ ਹੈ, ਉਸ ਦਾ ਬਿਆਨਾ ਦਿੱਤਾ ਜਾ ਰਿਹਾ ਹੈ ਔਰ ਦਿੱਤਾ ਹੋਇਆ ਆ, ਔਰ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਇਸ ਦੀ ਰਜਿਸਟਰੀ ਹੈ ਔਰ ਜਿਸ ਦੀ ਖਰਚੇ ਦੀ ਭਰਪਾਈ ਵਾਸਤੇ ਜਲੰਧਰ ਜ਼ਿਲ੍ਹੇ ਦੀ ਜੇਕਰ ਗੱਲ ਕਰੀਏ, ਕੈਪਟਨ ਗੁਰਮੇਲ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਨੇ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਦਦ ਕੀਤੀ ਹੈ ਔਰ ਭਵਿੱਖ ਵਿੱਚ ਵੀ ਉਹਨਾਂ ਨੇ ਮਤਲਬ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਹੋਰ ਜ਼ਿਆਦਾ ਮਦਦ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਲੇਕਿਨ ਦੋਸਤੋ, ਇਹ ਬਹੁਤ ਵੱਡਾ ਸਟੈਪ ਹੈ ਜੋ ਕੈਪਟਨ ਗੁਰਮੇਲ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਹੈ ਉਹਨਾਂ ਨੇ ਚੱਕਿਆ ਹੈ। ਔਰ ਖਾਸ ਕਰਕੇ ਜਦੋਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕੀਤਾ ਜਾਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਲੰਕ ਪੰਜਾਬ ਦੇ ਉੱਪਰ ਲੱਗਾ ਹੋਇਆ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ ਨਸ਼ਿਆਂ ਦਾ, ਉਸ ਤੋਂ ਕਿਤੇ ਨਾ ਕਿਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਛੁਟਕਾਰਾ ਮਿਲੇਗਾ। ਔਰ ਆਰਮੀ ਵੱਲੋਂ ਇਹ ਚੱਕਿਆ ਗਿਆ ਕਦਮ ਜਿਹੜੀ ਇਸ ਦੀ ਚਾਰੇ ਪਾਸੇ ਤਾਰੀਫ ਹੋ ਰਹੀ ਹੈ।
ਔਰ ਭਵਿੱਖ ਦੇ ਵਿੱਚ ਹੋਰ ਗੇਮਸ ਨੂੰ ਲੈ ਕੇ ਵੀ ਉਹ ਪਲੈਨਿੰਗ ਕਰ ਰਹੇ ਨੇ ਕਿ ਭਵਿੱਖ ਦੇ ਵਿੱਚ ਇਹ ਜਿਹੜੀਆਂ ਗੇਮਸ ਨੇ ਉਹਨਾਂ ਨੂੰ ਵੀ ਮਤਲਬ ਗਰਾਊਂਡ ਤੇ ਲਿਆਂਦਾ ਜਾਵੇਗਾ ਔਰ ਉਹਨਾਂ ਦੇ ਵੀ ਕੰਪੀਟੀਸ਼ਨ ਹੋਣਗੇ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਹਮੇਸ਼ਾ ਇਸ ਕਦਮ ਦੀ ਤਾਰੀਫ ਕੀਤੀ ਗਈ ਹੈ ਔਰ ਖਾਸ ਕਰਕੇ ਜੱਸਲ ਸਾਹਿਬ ਤਾਂ ਚਾਹੁੰਦੇ ਆ ਕਿ ਇਸ ਤਰ੍ਹਾਂ ਦੇ ਇਕੱਠ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹੀ ਡਾਇਰੈਕਸ਼ਨ ਦੇਣੀ ਚਾਹੀਦੀ, ਉਹੀ ਸੇਧ ਦੇਣੀ ਚਾਹੀਦੀ ਹੈ, ਜਿਸ ਤੋਂ ਸਬਕ ਲੈ ਕੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਆਪਣੇ ਆਪ ਨੂੰ ਆਪਣੇ ਚੰਗੇ ਮਤਲਬ ਪ੍ਰੋਫੈਸ਼ਨ ਦੇ ਨਾਲ ਜੋੜ ਸਕੇ, ਕੋਈ ਕੰਮਕਾਜ ਕਰ ਸਕੇ ਔਰ ਕੋਈ ਆਰਮੀ ਵਿੱਚ ਜਾਣਾ ਚਾਹੁੰਦਾ ਹੈ, ਕੋਈ ਪੁਲਿਸ ਦੇ ਵਿੱਚ ਜਾਣਾ ਚਾਹੁੰਦਾ ਹੈ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਆਰਮੀ ਵੈਲਫੇਅਰ ਸੁਸਾਇਟੀ ਜਿਹੜੀ ਭੋਗਪੁਰ ਵੱਲੋਂ ਬਣਾਈ ਗਈ ਹੈ, ਕੈਪਟਨ ਗੁਰਮੇਲ ਸਿੰਘ ਜਿਸ ਦੇ ਪ੍ਰੈਜ਼ੀਡੈਂਟ ਨੇ, ਉਹ ਇਸ ਤਰ੍ਹਾਂ ਦੀ ਵਰਕਸ਼ਾਪ ਜਿਹੜੀਆਂ ਨੇ ਲਾਉਂਦੇ ਰਹਿੰਦੇ ਨੇ। ਬੇਸ਼ੱਕ ਉਹ ਬੱਚਿਆਂ ਦੇ ਸਿਲਾਈ ਸੈਂਟਰ ਦੀ ਗੱਲਬਾਤ ਹੋਵੇ, ਬੱਚਿਆਂ ਦੇ ਕੰਪਿਊਟਰ ਸੈਂਟਰ ਦੀ ਗੱਲਬਾਤ ਹੋਵੇ, ਮਤਲਬ ਜਿਸ ਤਰ੍ਹਾਂ ਦੀ ਵੀ ਵੈਲਫੇਅਰ ਉਹਨਾਂ ਦੇ ਕਨਸਟੀਟਿਊਸ਼ਨ ਦੇ ਵਿੱਚ ਹੈ ਉਸ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਨੇ। ਕੈਪਟਨ ਸਾਹਿਬ, ਤੁਸੀਂ ਇਸੇ ਤਰ੍ਹਾਂ ਹੀ ਸਮਾਜ ਦੇ ਲਈ ਕੁਛ ਨਾ ਕੁਛ ਕਦਮ ਚੱਕਦੇ ਰਹੋ, ਕੁਛ ਨਾ ਕੁਛ ਕਦਮ ਜਿਹੜੇ ਕੰਮ ਕਰਦੇ ਰਹੋ, ਹਮੇਸ਼ਾ ਇਹਨਾਂ ਕੰਮਾਂ ਦੀ ਸਰਾਹਨਾ ਕੀਤੀ ਜਾਂਦੀ ਹੈ। ਸੋ ਇੱਕ ਵਾਰ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ੍ਰੀ ਫਕੀਰ ਚੰਦ ਜੱਸਲ ਸਾਹਿਬ ਵੱਲੋਂ ਅਤੇ ਜਨਰਲ ਸਕੱਤਰ ਵੱਲੋਂ ਕੈਪਟਨ ਗੁਰਮੇਲ ਸਿੰਘ ਜੀ ਦਾ ਬਹੁਤ ਹੀ ਨਿੱਘਾ ਸਵਾਗਤ ਔਰ ਉਹਨਾਂ ਦਾ thanks ਕੀਤਾ ਗਿਆ, ਕਿਉਂਕਿ ਉਹਨਾਂ ਨੇ ਬਹੁਤ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਇਹਨਾਂ ਨੂੰ ਨਵਾਜਿਆ ਹੈ, ਸਤਿਕਾਰ ਕੀਤਾ ਹੈ, ਸਰੋਪਾ ਪਾ ਕੇ ਸਤਿਕਾਰ ਕੀਤਾ ਹੈ ਔਰ ਹਮੇਸ਼ਾ ਤੁਹਾਡੇ ਕੋਲੋਂ ਇਸ ਤਰ੍ਹਾਂ ਦੇ ਪਿਆਰ ਦੀ ਉਮੀਦ ਰਹੇਗੀ। ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ ਤੁਸੀਂ ਜਨ ਜਨ ਤੱਕ ਪਹੁੰਚਾਉਂਦੇ ਰਹੋ ਔਰ ਪਹੁੰਚਾ ਵੀ ਰਹੇ ਹੋ। ਤੁਹਾਡੀ ਟੀਮ ਨੂੰ ਜਿਹੜੀ ਹੈ ਪੂਰੀ ਸੈਲੂਟ ਹੈ ਔਰ ਪੂਰੀ ਤਰ੍ਹਾਂ ਅਸੀਂ ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੀ ਕਰਦੇ ਹਾਂ ਤਾਰੀਫ ਔਰ ਤੁਹਾਡੀ ਪੂਰੀ ਟੀਮ ਦੀ ਕਰਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ ਕੈਪਟਨ ਸਾਹਿਬ, ਤੁਸੀਂ ਜੁੜੇ ਹੋ ਪਾਵਰ ਆਫ ਸੋਸ਼ਲ ਯੂਨਿਟੀ ਦੀਆਂ ਸੇਵਾਵਾਂ ਦੇ ਨਾਲ, ਹਮੇਸ਼ਾ ਸਾਨੂੰ ਤੁਹਾਡੇ ਤੇ ਮਾਣ ਹੈ। ਸੋ ਦੋਸਤੋ, ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।